ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਪੰਜਾਬੀ ਸਾਹਿਤ ਦੇ ਬਾਬਾ ਬੋਹੜ ਕਹੇ ਜਾਣ ਵਾਲੇ Surjeet Patar ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਜੀ ਹਾਂ, ਤੁਸੀਂ ਸਹੀ ਸੁਣਿਆ। ਲੁਧਿਆਣਾ ਦੇ ਵਿੱਚ ਦਿਲ ਦਾ ਦੌਰਾ ਪੈਣ ਨਾਲ ਪੰਜਾਬੀ ਸਾਹਿਤ ਨੂੰ ਪਿਆਰ ਕਰਨ ਵਾਲੇ, ਜਿਨ੍ਹਾਂ ਦੀਆਂ ਗਜ਼ਲਾਂ ਸੁਣ ਕੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਵੱਧ ਜਾਂਦੇ ਸੀ, ਪੰਜਾਬੀਆਂ ਦੇ ਦਿਲਾਂ ਦੇ ਉੱਪਰ ਹਮੇਸ਼ਾ ਉਹਨਾਂ ਦੀਆਂ ਗਜ਼ਲਾਂ ਨੇ, ਉਹਨਾਂ ਦੀਆਂ ਲਿਖਤਾਂ ਨੇ ਰਾਜ ਕੀਤਾ। Surjeet Patar ਦਿਲ ਦਾ ਦੌਰਾ ਪੈਣ ਨਾਲ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਲੋਕਾਂ ਦੇ ਲਈ, ਪੰਜਾਬੀਆਂ ਦੇ ਲਈ ਹਮੇਸ਼ਾ ਪ੍ਰੇਰਣਾ ਦਾ ਸਰੋਤ ਰਹੇ ਨੇ Surjeet Patar। ਜੀਵਨ ਜਾਚ ਉਹਨਾਂ ਦੀ ਤੇ ਉਹਨਾਂ ਦੇ ਜ਼ਿੰਦਗੀ ਜਿਉਣ ਦੇ ਤਰੀਕੇ ਨੇ ਹਮੇਸ਼ਾ ਲੋਕਾਂ ਨੂੰ ਪ੍ਰਭਾਵਿਤ ਕੀਤਾ। ਪੰਜਾਬੀ ਸਾਹਿਤ ਦੇ ਵਿੱਚ ਜੇਕਰ ਕਿਸੇ ਨੇ ਚੰਗੀ ਉਪਲਬਧੀ ਆਪਣੀ ਵਿਖਾਈ ਹੈ ਤੇ ਲੋਕਾਂ ਨੂੰ ਇੱਕ ਚੰਗਾ ਸਾਹਿਤ ਗਜ਼ਲਾਂ ਦੇ ਰੂਪ ਦੇ ਵਿੱਚ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ, ਤਾਂ ਉਹ Surjeet Patar ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਈ ਉਪਲਬਧੀਆਂ ਜਿਹੜੀਆਂ ਹਾਸਲ ਕੀਤੀਆਂ, ਜਿਨ੍ਹਾਂ ਦੇ ਵਿੱਚੋਂ ਮੈਂ ਕੁਝ ਦਰਸ਼ਕਾਂ ਦੇ ਨਾਲ ਰੂਬਰੂ ਕਰਨ ਲੱਗਿਆ। ਬਾਬਾ ਬੁੱਢਾ ਅੰਮ੍ਰਿਤਸਰ ਕਾਲਜ ਦੇ ਵਿੱਚ Surjeet Patar ਜੀ ਲੈਕਚਰਾਰ ਰਹੇ। ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਉਹ ਐਜ਼ ਏ ਬਤੌਰ ਟੀਚਰ ਉਹਨਾਂ ਨੇ ਜਿਹੜੀਆਂ ਆਪਣੀਆਂ ਸੇਵਾਵਾਂ ਨੇ ਦਿੱਤੀਆਂ ਤੇ ਪੰਜਾਬੀ ਸਾਹਿਤ ਦੇ ਪ੍ਰਧਾਨ ਵੀ ਰਹੇ ਨੇ Surjeet Patar। ਮਨੁੱਖੀ ਅਹਿਸਾਸ, ਨੌਜਵਾਨਾਂ ਦੇ ਅਹਿਸਾਸ ਤੇ ਦਿਲ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ Surjeet Patar ਨੇ ਆਪਣੀਆਂ ਗਜ਼ਲਾਂ ਤੇ ਸ਼ਾਇਰੀ ਲਿਖੀ ਹੈ। ਉਹਨਾਂ ਦੀ ਸ਼ਾਇਰੀ ਸੁਣ ਕੇ ਹਮੇਸ਼ਾ ਲੋਕ ਨੇ ਜਿਹੜੇ ਉਹ ਅਹਿਸਾਸ ਨੂੰ ਮਹਿਸੂਸ ਕਰਦੇ ਸੀ। ਇਹਨਾਂ ਗੱਲਾਂ ਕਰਕੇ ਹੀ ਉਹਨਾਂ ਦੀ ਸ਼ਾਇਰੀ ਨੂੰ, ਉਹਨਾਂ ਦੀਆਂ ਗਜ਼ਲਾਂ ਨੂੰ ਬੇਹੱਦ ਪਸੰਦ ਕੀਤਾ ਜਾਂਦਾ ਸੀ। ਮੈਂ ਚਾਰ ਕੁ ਲਾਈਨਾਂ ਦਰਸ਼ਕਾਂ ਦੇ ਨਾਲ ਜ਼ਰੂਰ ਉਹਨਾਂ ਦੀਆਂ ਸਾਂਝੀਆਂ ਕਰਨੀਆਂ ਚਾਹੂੰਗਾ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਯੁੱਗਾਂ ਤੋਂ ਕਾਫਲੇ ਆਉਂਦੇ ਇਸ ਸੱਚ ਦਾ ਗਵਾਹ ਬਣਦੇ। ਇਹ ਤਪਦੀ ਰੇਤ ਦੱਸਦੀ ਹੈ ਕਿ ਰਸਤਾ ਠੀਕ ਹੈ ਮੇਰਾ, ਇਹ ਸੜਦੇ ਪੈਰ ਠਰਦਾ ਦਿਲ ਮੇਰੇ ਸੱਚ ਦਾ ਗਵਾਹ ਬਣਦੇ। ਜੋ ਲੋਅ ਮੱਥੇ ਚੋਂ ਫੁੱਟਦੀ ਹੈ ਉਹ ਅਸਲੀ ਤਾਜ ਹੁੰਦੀ ਹੈ। ਤਵੀ ਤੇ ਬੈਠ, ਤਵੀ ਤੇ ਤਖਤ ਤੇ ਬਹਿ ਕੇ ਹੀ ਸੱਚੇ ਪਾਤਸ਼ਾਹ ਬਣਦੇ। ਸੋ ਇਹੋ ਜਿਹੀਆਂ ਲਿਖਤਾਂ, ਇਹੋ ਜਿਹੀ ਉਹਨਾਂ ਦੀ ਜਿਹੜੀ ਸ਼ਾਇਰੀ ਹੈ, ਜਿਹੜੀ ਪੰਜਾਬੀਆਂ ਨੇ ਹਮੇਸ਼ਾ ਮਕਬੂਲ ਕੀਤੀ ਹੈ ਤੇ ਉਹਨਾਂ ਨੂੰ ਹਮੇਸ਼ਾ ਮਾਣ ਸਤਿਕਾਰ ਹੈ ਜਿਹੜਾ ਦਿੱਤਾ। ਤੇ ਅੱਜ ਲੁਧਿਆਣਾ ਦੇ ਵਿੱਚ ਪੰਜਾਬੀਆਂ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਉਹ ਪਿਆ, ਕਿਉਂਕਿ ਪੰਜਾਬੀ ਸਾਹਿਤ ਦੇ ਵਿੱਚ ਵੱਡਾ ਯੋਗਦਾਨ Surjeet Patar ਹੋਣਾਂ ਨੇ ਪਾਇਆ।
ਪੰਜਾਬੀ ਇੰਡਸਟਰੀ ਜੇ ਕਲਾ ਦੀ ਗੱਲ ਕਰੀਏ, ਕਲਾਕਾਰੀ ਦੀ ਗੱਲ ਕਰੀਏ, ਪੰਜਾਬੀ ਮਾਂ ਬੋਲੀ ਦੀ ਗੱਲ ਕਰੀਏ ਤਾਂ ਹਮੇਸ਼ਾ Surjeet Patar ਨੇ ਉਹਨਾਂ ਦੀ ਸੇਵਾ ਕੀਤੀ ਹੈ। ਸੋ ਪੰਜਾਬੀਆਂ ਨੂੰ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਇਹ ਅੱਜ ਲੁਧਿਆਣਾ ਵਿੱਚ ਪਿਆ। ਦਿਲ ਦਾ ਦੌਰਾ ਪੈਣ ਦੇ ਨਾਲ Surjeet Patar ਉਹਨਾਂ ਦੀ ਮੌਤ ਹੋ ਗਈ ਹੈ। ਅੰਮ੍ਰਿਤਸਰ ਜ਼ਿਲ੍ਹੇ ਵਿੱਚ ਪਾਤਰ ਪਿੰਡ ਦੇ ਵਿੱਚ ਜਨਮੇ Surjeet Patar ਨੇ ਹਮੇਸ਼ਾ ਆਪਣੇ ਨਾਮ ਦੇ ਪਿੱਛੇ ਆਪਣਾ ਪਿੰਡ ਦਾ ਨਾਮ ਰੱਖਿਆ। ਬਹੁਤ ਘੱਟ ਇਹੋ ਜਿਹੇ ਫਨਕਾਰ ਕਲਾਕਾਰ ਨੇ ਜਾਂ ਇਹੋ ਜਿਹੇ ਲੋਕ ਨੇ ਜੋ ਆਪਣੇ ਨਾਮ ਦੇ ਪਿੱਛੇ ਆਪਣੇ ਪਿੰਡ ਦਾ ਨਾਮ ਰੱਖਦੇ ਨੇ। ਸਿੱਧੂ ਮੂਸੇਵਾਲਾ ਉਹਨਾਂ ਚੋਂ ਇੱਕ ਸੀਗਾ ਜਿਹਨੇ ਆਪਣਾ ਨਾਮ ਦੇ ਪਿੱਛੇ ਪਿੰਡ ਦਾ ਨਾਮ ਰੱਖਿਆ। ਸੋ Surjeet Patar ਨੂੰ ਅਸੀਂ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦਿੰਦੇ ਹਾਂ ਤੇ ਮੈਂ ਆਪਣੇ ਦਰਸ਼ਕਾਂ ਨੂੰ, ਵਿਊਅਰਸ ਨੂੰ ਵੀ ਅਪੀਲ ਕਰੂੰਗਾ ਵੀ Surjeet Patar ਜੀ ਨੂੰ ਸ਼ਰਧਾਂਜਲੀ ਦੇ ਤੌਰ ਤੇ ਵਾਹਿਗੁਰੂ ਲਿਖ ਕੇ ਕਮੈਂਟਾਂ ਦੇ ਜ਼ਰੀਏ ਜ਼ਰੂਰ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇ। ਤੇ ਅੱਜ ਅਸੀਂ ਇੱਕ ਸਪੈਸ਼ਲ ਪੈਕੇਜ Surjeet Patar ਜੀ ਦੀ ਲਾਈਫ ਤੇ, ਉਹਨਾਂ ਦੇ ਜਨਮ ਤੋਂ ਲੈ ਕੇ ਜ਼ਿੰਦਗੀ, ਉਹਨਾਂ ਦੀਆਂ ਉਪਲਬਧੀਆਂ, ਉਹਨਾਂ ਨੇ ਜੋ ਕੁਝ ਪੰਜਾਬੀ ਸਾਹਿਤ ਦੇ ਵਿੱਚ ਲਿਖਿਆ, ਉਹ ਕੁਝ ਕੁ ਜਿਹੜੀਆਂ ਚੀਜ਼ਾਂ ਨੇ ਉਹ ਤੁਹਾਡੇ ਨਾਲ ਜ਼ਰੂਰ ਅੱਜ ਸਾਂਝੀਆਂ ਕਰਾਂਗੇ। ਬੇਹੱਦ ਮੰਦਭਾਗੀ ਖਬਰ ਇਹ ਸਾਹਮਣੇ ਆਈ ਹੈ ਤੇ Surjeet Patar Ludhiana ਦੇ ਵਿੱਚ ਦਿਲ ਦਾ ਦੌਰਾ ਪੈਣ ਨਾਲ ਉਹਨਾਂ ਨੇ ਆਖਰੀ ਸਾਹ ਨੇ ਜਿਹੜੇ ਉਹ ਲੁਧਿਆਣਾ ਦੇ ਵਿੱਚ ਲਏ ਨੇ ਤੇ ਪੰਜਾਬੀ ਸਾਹਿਤ ਦੇ ਵਿੱਚ ਉਹਨਾਂ ਦਾ ਵੱਡਾ ਰੋਲ, ਵੱਡਾ ਯੋਗਦਾਨ ਆਪਾਂ ਕਹਿ ਸਕਦੇ ਹਾਂ। ਉਹਨਾਂ ਨੇ ਹਮੇਸ਼ਾ ਪੰਜਾਬੀ ਮਾਂ ਬੋਲੀ ਨੂੰ ਪਿਆਰ ਕੀਤਾ। ਸਾਡੇ ਨਾਲ ਸਾਡੇ ਲੁਧਿਆਣਾ ਤੋਂ ਸਹਿਯੋਗੀ ਪਵਨ ਸਿੱਧੂ ਜੁੜ ਗਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਵਨ ਸਿੱਧੂ ਜੀ, ਆਵਾਜ਼ ਆ ਰਹੀ ਹੈ ਮੇਰੀ?
ਜੀ ਬਿਲਕੁਲ ਸਰ।
ਬੇਹੱਦ ਮੰਦਭਾਗੀ ਘਟਨਾ ਲੁਧਿਆਣੇ 'ਚ ਵਾਪਰੀ ਹੈ। ਬਾਬਾ ਬੋਹੜ ਪੰਜਾਬੀ ਸਾਹਿਤ ਦੇ Surjeet Patar ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਇਹ ਕਿਵੇਂ ਵਾਪਰੀ ਹੈ ਇਹ ਮੰਦਭਾਗੀ ਘਟਨਾ?
ਜੀ ਬਿਲਕੁਲ, ਬਾਬਾ ਬੋਹੜ ਕਹਿਣ ਵਾਲੇ ਪੰਜਾਬ ਦੇ ਸਭ ਤੋਂ ਪ੍ਰਸਿੱਧ ਕਵੀਆਂ ਦੇ ਵਿੱਚ ਇੱਕ Surjeet Patar, ਜਿਨ੍ਹਾਂ ਦਾ ਅੱਜ ਨਿਧਨ ਹੋ ਗਿਆ। ਦੱਸ ਦਈਏ ਤੁਹਾਨੂੰ ਕਿ ਉਹਨਾਂ ਦੀ ਮੌਤ ਜਿਹੜੀ ਕੀ ਆ ਦਿਲ ਦਾ ਦੌਰਾ ਪੈਣ ਕਰਕੇ ਦੱਸੀ ਜਾ ਰਹੀ ਹੈ।
ਜੀ, ਵੱਡਾ ਰੋਲ ਇਹਨਾਂ ਦਾ ਹਮੇਸ਼ਾ ਪੰਜਾਬੀ ਮਾਂ ਬੋਲੀ ਨੂੰ ਵਿੱਚ ਤੇ ਕਲਾ ਦੇ ਖੇਤਰ ਦੀ ਆਪਾਂ ਜੇ ਗੱਲ ਕਰੀਏ, ਇਹਨਾਂ ਦੀਆਂ ਜਿਹੜੀਆਂ ਲਿਖਤਾਂ ਨੇ, ਗਜ਼ਲਾਂ ਨੇ, ਸ਼ਾਇਰੀ ਹੈ, ਉਹ ਬੜੀ ਅਹਿਸਾਸ ਦੇ ਨਾਲ, ਇਮੋਸ਼ਨਸ ਦੇ ਨਾਲ ਭਰੀ ਹੁੰਦੀ ਸੀ ਤੇ ਲੋਕ ਬੇਹੱਦ ਪਿਆਰ ਆ ਜਿਹੜਾ ਇਹਨਾਂ ਦੀ ਸ਼ਾਇਰੀ ਤੇ ਗਜ਼ਲਾਂ ਨੂੰ ਕਰਦੇ ਸੀ।
ਜੀ ਜੀ ਬਿਲਕੁਲ, Surjeet Patar ਨੂੰ ਲੋਕ ਬਹੁਤ ਪਸੰਦ ਕਰਦੇ ਸੀ, ਚਾਹਣ ਵਾਲੇ ਬਹੁਤ ਸੀ। ਜੇ ਗੱਲ ਕਰੀਏ ਉਹਨਾਂ ਨੇ ਹਵਾ ਦੇ ਵਿੱਚ ਅਕਸ਼ਰ ਲਿਖੇ ਸੀਗੇ, ਸ਼ਬਦਾਂ ਦਾ ਮੰਦਰ, ਪਤਝੜ, ਵਾਜਿਬ ਸੁਰ, ਜ਼ਮੀਨ ਬੁਰਕ, ਇਹ ਜਿਹੀਆਂ ਕਈ ਚੀਜ਼ਾਂ ਉਹਨਾਂ ਨੇ ਲਿਖਿਆ ਸੀ ਔਰ ਲੋਕ ਉਹਨਾਂ ਨੂੰ ਬਹੁਤ ਪਸੰਦ ਕਰਦੇ ਸੀ।
ਜੀ ਜੀ
ਔਰ ਬੜੀ ਹੀ ਮੰਦਭਾਗੀ ਖਬਰ ਜੋ ਕਿ ਦੱਸੀ ਜਾ ਰਹੀ ਹੈ ਕਿਉਂਕਿ Surjeet Patar ਦਾ ਅੱਜ ਨਿਧਨ ਹੋ ਗਿਆ। ਜਲੰਧਰ ਦੇ ਵਿੱਚ ਜਨਮੇ ਸੀਗੇ Surjeet Patar ਤੇ 79 ਸਾਲ ਦੇ Surjeet Patar ਸੀ, ਜੋ ਕਿ ਬੜੀ ਹੀ ਅੱਜ ਦੁਖਦਾਈ ਖਬਰ ਹੈ ਕਿ ਉਹਨਾਂ ਦਾ ਜਿਹੜਾ ਦੇਹਾਂਤ ਹੋ ਗਿਆ ਔਰ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਜਿਹੜੀ ਕੀ ਹੈ ਮੌਤ ਦੱਸੀ ਜਾ ਰਹੀ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ ਪਵਨ ਸਿੱਧੂ ਜੀ।
ਸੋ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, ਬੇਨਤੀ ਕਰੂੰਗਾ ਵੀ Surjeet Patar ਦਾ ਜੋ ਪੰਜਾਬੀ ਸਾਹਿਤ ਤੇ ਪੰਜਾਬੀ ਮਾਂ ਬੋਲੀ 'ਚ ਯੋਗਦਾਨ ਹੈ, ਉਹ ਉਹਦੀ ਦੇਣ ਆ ਜਿਹੜੀ ਉਹ ਨਹੀਂ ਦੇ ਸਕਦੇ, ਪਰ ਪੰਜਾਬੀਆਂ ਨੇ ਹਮੇਸ਼ਾ Surjeet Patar ਦਾ ਮਾਣ ਸਤਿਕਾਰ ਵਧਾਇਆ, ਮਾਣ ਸਤਿਕਾਰ ਕੀਤਾ। ਉਹਨਾਂ ਨੇ ਜੋ ਪੰਜਾਬੀ ਸਾਹਿਤ ਦੇ ਲਈ, ਪੰਜਾਬੀ ਮਾਂ ਬੋਲੀ ਲਈ ਕੀਤਾ, ਉਹਦਾ ਦੇਣਾ ਨਹੀਂ ਦਿੱਤਾ ਜਾ ਸਕਦਾ। ਸੋ ਅੱਜ ਬੇਹੱਦ ਮੰਦਭਾਗੀ ਖਬਰ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ Surjeet Patar ਹੁਣਾਂ ਦਾ ਨਿਧਨ ਹੋ ਗਿਆ। ਦਿਲ ਦਾ ਦੌਰਾ ਪੈਣ ਨਾਲ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਸੋ ਅਸੀਂ ਨਮ ਅੱਖਾਂ ਦੇ ਨਾਲ ਜਿਹੜੀ ਹੈ ਸ਼ਰਧਾਂਜਲੀ ਸਾਡੀ ਟੀਮ ਵੱਲੋਂ, ਸਾਡੇ ਚੈਨਲ ਵੱਲੋਂ Surjeet Patar ਜੀ ਹੁਣਾਂ ਨੂੰ ਦਿੰਦੇ ਹਾਂ ਤੇ ਮੈਂ ਦਰਸ਼ਕਾਂ ਨੂੰ ਵੀ ਬੇਨਤੀ ਕਰੂੰਗਾ, ਅਪੀਲ ਕਰੂੰਗਾ ਵੀ ਉਹ ਵਾਹਿਗੁਰੂ ਲਿਖ ਕੇ ਕਮੈਂਟਾਂ ਦੇ ਜ਼ਰੀਏ Surjeet Patar ਨੂੰ ਸ਼ਰਧਾਂਜਲੀ ਦੇਣ।